ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ ਗੱਲ ਕਰ ਰਹੇ ਹਾਂ ਨਰਾਤਿਆਂ ਦੀ। ਸੋ ਜੋ ਵੀ ਛੋਟੀਆਂ ਛੋਟੀਆਂ ਬੱਚੀਆਂ, ਭੈਣਾਂ, ਮਾਤਾ ਜਾਂ ਕੋਈ ਜੋ ਵੀਰ ਛੋਟੇ ਬੱਚੇ ਨਰਾਤੇ, ਮਾਤਾ ਦੇ ਨਰਾਤੇ ਰੱਖਦੇ ਹਨ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਈ ਸਤੰਬਰ ਨੂੰ ਪਹਿਲਾ ਨਰਾਤਾ ਸ਼ੁਰੂ ਹੈ। ਬਾਈ ਸਤੰਬਰ ਨੂੰ ਪਹਿਲੇ ਨਰਾਤੇ ਸ਼ੁਰੂ ਹੋ ਰਹੇ ਹਨ, ਜੋ ਚੇਤਰ ਦੇ ਨਰਾਤਰੇ ਹੁੰਦੇ ਹਨ, ਜਿਹਨੂੰ ਚੇਤ ਦੇ ਨਵਰਾਤਰੇ ਵੀ ਕਿਹਾ ਜਾਂਦਾ ਹੈ। ਸੋ ਇਹ ਨਵਰਾਤਰੇ ਅਗਰ ਤੁਹਾਨੂੰ ਸ਼ੁਭ ਮਹੂਰਤ ਦੱਸੀਏ ਤਾਂ ਤੜਕੇ ਛੇ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਤੇ ਦਸ ਵੱਜ ਕੇ ਵੀਹ ਮਿੰਟ ਤੱਕ ਤੁਸੀਂ ਜੋ ਨਰਾਤੇ ਰੱਖ ਸਕਦੇ ਹੋ। ਦੁਬਾਰਾ ਫਿਰ ਦੱਸੀਏ ਕਿ ਤੜਕੇ ਛੇ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਤੇ ਦਸ ਵੱਜ ਕੇ ਵੀਹ ਮਿੰਟ ਤੱਕ ਤੁਸੀਂ ਅਸ਼ਕਲਪ ਕਰ ਸਕਦੇ ਹੋ, ਨਰਾਤੇ ਰੱਖ ਸਕਦੇ ਹੋ। ਸੋ ਇਹ ਨਰਾਤੇ ਇਸ ਸਾਲ ਦੇ ਜੋ ਨਰਾਤੇ ਹਨ, ਤੁਹਾਨੂੰ ਦੱਸ ਦਈਏ ਨਰਾਤੇ ਦਸ ਦਿਨ ਚੱਲਣ ਵਾਲੇ ਹਨ। ਇਸ ਦੇ ਇਸ ਵਾਰ ਨਰਾਤੇ ਦਸ ਦਿਨ ਚੱਲਣਗੇ। ਸੋ ਇਹ ਨਰਾਤੇ ਦਸ ਦੋ ਅਕਤੂਬਰ ਦੋ ਅਕਤੂਬਰ ਨੂੰ ਸਮਾਪਤੀ ਹੋਵੇਗੀ, ਦੁਸਹਿਰੇ ਵਾਲੇ ਦਿਨ। ਸੋ ਤੁਹਾਨੂੰ ਦੁਸਹਿਰਾ ਵੀ ਦੱਸ ਦਈਏ, ਦੋ ਤਰੀਕ ਦਾ, ਯਾਨੀ ਕਿ ਦੋ ਅਕਤੂਬਰ ਦਾ ਦੁਸਹਿਰਾ ਹੈ। ਸੋ ਇਹ ਦੁਸਹਿਰੇ ਵਾਲੇ ਦਿਨ ਹੀ ਨਵਰਾਤਿਆਂ ਦੀ ਸਮਾਪਤੀ ਹੋਵੇਗੀ। ਸੋ ਇਸ ਵਾਰ ਨਵਰਾਤੇ ਦਸ ਦਿਨ ਚੱਲਣਗੇ। ਪਹਿਲਾਂ ਨਵਰਾਤਰੇ ਨੌ ਦਿਨ ਚੱਲਦੇ ਹਨ, ਸੋ ਇਸ ਵਾਰ ਨਵਰਾਤੇ ਵੀ ਦਸ ਹਨ। ਸੋ ਬਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਨਰਾਤੇ ਚੱਲਣਗੇ। ਸੋ ਜਿਨ੍ਹਾਂ ਨੇ ਵੀ ਮਾਤਾ ਭੈਣਾਂ ਨੇ ਜਾਂ ਛੋਟੀਆਂ ਬੱਚੀਆਂ ਨੇ ਜੋ ਨਵਰਾਤੇ ਰੱਖਦੀਆਂ ਹਨ ਆਏ ਸਾਲ, ਜਾਂ ਕਿਸੇ ਨੇ ਰੱਖਣੇ ਹੋਣ, ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਤਾ ਵੈਸ਼ਨੂ ਦੇਵੀ ਦੇ ਨਰਾਤੇ, ਜੋ ਮਾਤਾ ਵੈਸ਼ਨੂ ਦੇਵੀ ਦੇ ਜੋ ਵੀ ਨਰਾਤੇ ਰੱਖਦੇ ਹਨ, ਉਹ ਨਰਾਤੇ ਰੱਖ ਸਕਦੇ ਹਨ ਬਾਈ ਤਰੀਕ ਤੋਂ, ਯਾਨੀ ਬਾਈ ਅਕਤੂਬਰ ਤੋਂ ਸਵੇਰ ਛੇ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਤੇ ਦਸ ਵੱਜ ਕੇ ਵੀਹ ਮਿੰਟ ਤੱਕ। ਜੈ ਮਾਤਾ।